ਮੈਂ ਕਿਹਾ ਤੁਸੀਂ ਜੋਰ ਲਾ ਲਓ ਲਿਖਣ ਦੀ ਲੱਪਣ ਦੀ ਸੋਚੰਦੀ ਕਿ ਕਾਂਗਰਸ ਨੇ ਬਣਾਇਆ ਕੀ ਇਹ ਪੰਜਾਬ ਤੁਹਾਨੂੰ ਦੱਸ ਨਹੀਂ ਸਕਦੇ ਮੈਂ ਆ ਸਵਾਲ ਅਸੈਂਬਲੀ ਜੀ ਪੁੱਛਿਆ ਸੀ ਸਾਡੀ ਬਹਿਸ ਚੱਲਦੀ ਦੂਜੇ ਪਾਸੇ ਚੱਲੀ ਤੇ ਬੀਬੀ ਭੱਤਲ ਤੇ ਸਾਰੇ ਕਾਂਗਰਸੀ ਬੈਠੇ ਤੇ ਮੈਂ ਇਧਰੇ ਪਾਸੇ ਵੱਡੇ ਪਾਲਸਾ ਨਾਲ ਬੈਠੇ ਸੀ ਮੇਰੀ ਟਾਈਮ ਆ ਬੋਲੋ ਵੀ ਮਾ ਕੇ ਬੋਲਣ ਦਾ ਕੋਈ ਫਾਇਦਾ ਨਹੀਂ ਮੈਂ ਤਾਂ ਕੱਲਾ ਸਵਾਲ ਹੀ ਪੰਜ ਪੁੱਛਦੇ ਆ ਮੈਂ ਕਹ ਜੀ ਮੇਰਾ ਇੱਕ ਸਵਾਲ ਹੈ ਜੰਨੀ ਸਾਹਿਬ ਤੁਸੀਂ ਸਾਰੇ ਲੀਡਰੋਂ ਸਾਰੇ ਕਾਂਗਰਸੀ ਬੈਠਿਓ ਮੈਨੂੰ ਪੰਜ ਚੀਜ਼ਾਂ ਦੱਸ ਦਿਓ ਜਿਹੜੀ 20 ਸਾਲ ਤੁਹਾਡਾ ਰਾਜ ਰਿਹਾ ਅਲੱਗ-ਅਲੱਗ ਮੁੱਖ ਮੰਤਰੀਆਂ ਥੱਲੇ ਪੰਜ ਚੀਜ਼ਾਂ ਦੱਸ ਦਿਓ ਜਿਹੜੀ ਤੁਸੀਂ ਪੰਜਾਬ ਦੇ ਵਿੱਚ ਬਣਾਈਆਂ ਕੋਈ ਪੰਜ ਚੀਜ਼ ਕੋਈ ਵੀ ਪੰਜ ਇੱਕ ਦੂਜੇ ਨੂੰ ਪੁੱਛਣ ਲੱਗੇ ਖੁਸ਼ਬੂਸ ਕਰਨ ਲੱਗੇ ਆ 10 ਕੀ ਬਣਿਆ ਮੈਨੂੰ ਤਾਂ ਪਤਾ ਨਹੀਂ ਤੂੰ ਦੱਸ ਕਰਦੇ ਕਰਦੇ ਇੱਕ ਦੋ ਮਿੰਟ ਲੈ ਮੈਂ ਕਹਾਂ ਛੱਡੋ ਪੰਜ ਚਾਰ ਦੱਸ ਦਿਓ ਫਿਰ ਇੱਕ ਦੂਜੇ ਨੂੰ ਖੁਸ਼ਬੂਸ ਕਰਨ ਲੱਗੇ ਇੱਕ ਲਈ ਮੈਂ ਕਹਾਂ ਜੇ ਤਿੰਨ ਦੱਸ ਦਿਓ ਤੁਸੀਂ ਫਰਾਂ ਦੇ ਦੇਖਿਆ ਜਿੰਦੇ ਟੀਵੀ ਤੇ ਅਖੀਰ ਤੇ ਹੱਥ ਜੋੜ ਕੇ ਇਹਨਾਂ ਇੱਕੀ ਦੱਸ ਦਿਓ ਅਭਰੂ ਕੰਮੀ ਉਹ ਕਿ ਬੜਾ ਸ਼ੇਰ ਬਣਿਆ ਹਾਂਜੀ ਸੜਕਾਂ ਦੇ ਪੈਚ ਲਾਏ ਆ ਹੁਣਾਂ ਕੰਮ ਕੀਤਾ ਬਹਾਦਰੀ ਐ ਜੀ ਤੇ ਕੰਮੀ ਨਾਲੋਂ ਤਾਂ ਮੜੇ ਆ ਝਾੜੂ ਵਾਲੇ ਹੁਣ ਟਰਾਂਸਫਾਰਮਰਾਂ ਦੇ ਵੀ ਕੁਝ ਰੱਦਨ ਕਰਨ ਲੱਗੇ ਟਰਾਂਸਫਾਰਮਰ ਤਾਂ ਮਲਾ ਜਨਦਾਰੀ ਨਵਾਂ ਲਾ ਲੇ ਆਉਂਦਾ ਸੀ ਆਪਣੀ ਸਰਕਾਰ ਹੈ ਐਨੀ ਪਾਵਰ ਤਾਂ ਜਨਦਾਰ ਕੋਲੇ ਸੀ ਸਾਡੇ ਕੋਲ ਟਰਾਂਸਫਾਰਮਰ ਤੇ ਇਹ ਜੁੜੀ ਅਜੀਬ ਆਹ ਤਾਂ ਹਾਲਾਤ ਐ ਯਾਰ ਮੈਂ ਤੁਹਾਨੂੰ ਸਹੀ ਦੱਸਾਂ ਪਤਾ ਨਹੀਂ ਕੀ ਹੋਇਆ ਆ 10 ਸਾਲ ਖਰਾਬ ਹੋ ਗਏ ਆਪਣੇ ਜਿਸ ਸਪੀਡ ਨਾਲ ਆਪਣਾ ਕੰਮ ਚੱਲ ਪਿਆ ਸੀ ਸੜਕਾਂ ਸਕੂਰ ਹਰ ਤਲ ਪੜੀਆਂ ਫੈਕੀਆਂ ਸਾਰਾ ਕਿਹੜਾ ਹੀ ਬ੍ਰੇਕ ਲਾਤੇ ਤੇ ਆ 10 ਸਾਲ ਤਾਂ ਜਮਾ ਹੀ ਪਿੱਛੇ ਚਲੇ ਗਏ ਐਸ ਕਰਕੇ ਹੋਰ ਨਾ ਕੋਈ ਨਵਾਂ ਬੰਦਾ ਆ ਕੇ ਕਹੇ ਕਿ ਇੱਕ ਮੌਕਾ ਸਾਨੂੰ ਦਿਓ ਤੇ ਉਹਨੂੰ ਮਰ ਲੱਗ ਜੇ ਫਿਰ ਤਾਂ ਪਰ ਮੈਂ ਤਾਂ ਜਿਵੇਂ ਹੀ ਕੰਮ ਖਰਾਬ ਹੋਊਗਾ